ਰਾਜਾ ਮੇਦਨੀ ਪ੍ਰਕਾਸ਼ ਨਾਹਨ ਦਾ ਰਾਜਾ ਆਪਣੇ ਆਰਾਮ ਕਮਰੇ ਵਿੱਚ ਬੈਠਾ ਸੀ ਕਿ ਵਜ਼ੀਰ ਹਰਜੀ ਆ ਗਿਆ ਤੇ ਦੋਹਾਂ ਦੀ ਗੱਲਬਾਤ ਇਹੋ ਛਿੜੀ ਹੈ। ਰਾਜਾ ਪੁੱਛਦਾ ਹੈ, ਹਰਜੀ, ਕੋਈ ਨਵੀਂ ਖਬਰ ਹੈ? ਵਜ਼ੀਰ ਕਹਿਣ ਲੱਗਾ, ਮਹਾਰਾਜ, ਖਬਰਾਂ ਭਲੀਆਂ ਨਹੀਂ ਹੈ। ਫਤਿਹ ਸ਼ਾਹ ਦੀ ਧੀ ਦਾ ਸਾਕ ਭੀਮ ਚੰਦ ਦੇ ਲੜਕੇ ਨਾਲ ਹੋ ਗਿਆ ਹੈ। ਰਾਜਾ ਚਿੰਤਾਤੁਰ ਹੋ ਗਿਆ। ਕਹਿਣ ਲੱਗੇ, ਦਿਸਦਾ ਹੀ ਸੀ। ਅੱਗੇ ਤਾਂ ਪੁੱਤਰ ਦੀ ਅਣਹੋਂਦ ਬਾਵਲਿਆਂ ਕਰਦੀ ਸੀ, ਹੁਣ ਰਾਜ ਕਾਜ ਦਾ ਵੀ ਸੰਸਾ ਪੈ ਗਿਆ, ਕਿਉਂਕਿ ਸ਼ਰਾਰਤੀ ਨੇ ਪਹਿਲਾਂ ਇੱਕ ਨਹੀਂ ਸੀ ਜੀਵਨ ਦਿੰਦਾ, ਹੁਣ ਦੋਹਾਂ ਦਾ ਜੁੱਟ ਹੋ ਗਿਆ। ਵਜ਼ੀਰ ਕਹਿਣ ਲੱਗਾ ਕਿ ਮੈਂ ਵੀ ਬੜਾ ਫਿਕਰਮੰਦ ਹਾਂ, ਹੁਣ ਹੋਰ ਕੀ ਕੀਤਾ ਜਾ ਸਕਦਾ ਹੈ? ਰਾਜਾ ਜੀ ਕਹਿਣ ਲੱਗੇ, ਫਿਰ ਵੀ ਕੋਈ ਤਦਬੀਰ ਤੇ ਹੋਏਗੀ ਨਾ? ਹਾਂ, ਇਨਸਾਨੀ ਤਦਬੀਰ ਤਾਂ ਅਜੇ ਕੋਈ ਨਹੀਂ ਸੁੱਝੀ, ਕੋਈ ਰੱਬੀ ਮਦਦ ਮਿਲੇ ਤਾਂ ਵੱਖਰੀ ਗੱਲ ਹੈ। ਵਜ਼ੀਰ ਨੇ ਉੱਤਰ ਦਿੱਤਾ, ਰਾਜਾ ਜੀ, ਰੱਬੀ ਮਦਦ ਇਸ ਵੱਲੋਂ ਵੀ ਮਨ ਉਚਾਟ ਹੋ ਗਿਆ ਹੈ। ਦੇਵੀ ਦੇਵਤੇ ਦੀ ਤਾਂ ਕੁਛ ਸਾਰਦੇ ਨਹੀਂ। ਪੁੱਤਰ ਨਿਮਿਤ ਸਾਰਿਆਂ ਦੀ ਪੂਜਾ ਪ੍ਰਤਿਸ਼ਠਾ, ਪਾਠ ਪੂਜਾ, ਜੱਗ ਕਰਕੇ ਵੇਖ ਚੁੱਕੇ ਹਾਂ, ਕੋਈ ਨਹੀਂ ਪੁੱਕਰਦਾ। ਤੇ ਜਾਂ ਜਿਵੇਂ ਕੋਈ ਆਖਦੇ ਹਨ, ਦੇਵਤਾ ਹੈ ਹੀ ਨਹੀਂ, ਭਰਮ ਹੀ ਹੈ। ਬਾਕੀ ਰਹੀ ਪੀਰ ਫਕੀਰ ਕਿਸੇ ਦੀ ਮਦਦ, ਸਢੌਰੇ ਬੁੱਧੂ ਸ਼ਾਹ ਸੁਣੀਦਾ ਜੋ ਮੁਸਲਮਾਨ ਹੈ, ਤੇ ਇਧਰ ਦੂਣਾ ਵਿੱਚ ਰਾਮ ਰਾਏ ਸੁਣੀਦਾ ਜਿਸ ਦੀਆਂ ਕਰਾਮਾਤਾਂ ਅੱਗੇ ਔਰੰਗਜ਼ੇਬ ਵੀ ਝੁਕਿਆ ਹੈ। ਸੋ ਉਹ ਸਾਡੇ ਵੈਰੀ ਫਤਿਹ ਸ਼ਾਹ ਦਾ ਮਿੱਤਰ ਤੇ ਪੂਜਿਆ ਹੈ। ਅਸਾਂ ਲਈ ਸਭ ਰਸਤੇ ਬੰਦ ਹੋ ਗਏ। ਹੁਣ ਤਾਂ ਇੱਕੋ ਸੁੱਝਦੀ ਹੈ ਕਿ ਹੋਰ ਫੌਜ ਭਰਤੀ ਕਰੀਏ ਤੇ ਜੰਗ ਲਈ ਤਿਆਰ ਬਰ ਤਿਆਰ ਰਹੀਏ। ਜਦ ਸਮਾਂ ਆ ਬਣੇ, ਮੈਦਾਨ ਵਿੱਚ ਸਨਮੁਖ ਜੂਝਦੇ ਲੜ ਮਰੀਏ। ਲੋਕ ਤਾਂ ਜਾਣਾ ਹੀ ਹੈ, ਪਰਲੋਕ ਵਿੱਚ ਤਾਂ ਸਵਰਗ ਮਿਲੇ। ਵਜ਼ੀਰ ਉਹਨਾਂ ਦੇ ਮੂੰਹ ਵੱਲ ਤੱਕਦਾ ਰਿਹਾ। ਹਾਂ, ਜੰਗ ਲਈ ਤਿਆਰ ਰਹਿਣਾ ਸਦਾ ਸੁਖਦਾਈ ਹੈ। ਸਗੋਂ ਐਸੇ ਸਮੇਂ ਤਾਂ ਹਰ ਛਿਨ ਸਨੱਧਬੱਧ ਰਹਿਣਾ ਹੀ ਰਾਜਨੀਤੀ ਹੈ। ਮੈਦਾਨ ਵਿੱਚ ਸਨਮੁਖ ਜੂਝ ਕੇ ਮਰਨਾ ਵੀ ਰਾਜਨ ਵੀਰਾਂ ਦਾ ਧਰਮ ਹੈ, ਪਰ ਉਦਾਸੀ ਤੇ ਨਿਰਾਸ਼ਤਾ ਨਹੀਂ ਚਾਹੀਏ, ਕੁਝ ਹੋਰ ਵੀ ਕਰੀਏ।
ਰਾਜਾ ਜੀ ਨਾ ਉਮੀਦੀ ਵਿੱਚ ਵੀ ਕੁਝ ਉਮੀਦ ਰੱਖ ਕੇ ਪੁੱਛਣ ਲੱਗੇ, ਕੀ ਕਰਨਾ ਚਾਹੀਦਾ? ਵਜ਼ੀਰ ਕਹਿਣ ਲੱਗੇ, ਸਾਡੇ ਰਾਜ ਦੀ ਸਰਹੱਦ ਵਿੱਚ ਜਮਨਾ ਕਿਨਾਰੇ ਇੱਕ ਬੜਾ ਬ੍ਰਿਧ ਬ੍ਰਾਹਮਣ ਤਪ ਕਰ ਰਿਹਾ, ਕਿਉਂ ਨਾ ਉਸ ਦੀ ਸਹਾਇਤਾ ਲਈਏ? ਮੇਰੀ ਜਾਚੇ ਉਹ ਜੋਗੀ ਹੈ, ਪਰ ਰਿੱਧੀਆਂ ਸਿੱਧੀਆਂ ਦਾ ਮਾਲਕ ਜ਼ਰੂਰ ਹੈ। ਨਿਰਜਨ ਬਨ ਵਿੱਚ ਰਹਿੰਦਾ ਹੈ, ਦਿਨ ਰਾਤ ਤਪ ਵਿੱਚ ਲੀਨ ਹੈ, ਕਿਸੇ ਨਾਲ ਕੋਈ ਸੰਬੰਧ ਨਹੀਂ। ਇੱਕ ਚੇਲਾ ਸੇਵਾ ਕਰਦਾ ਹੈ, ਹੈ ਉਹ ਦੁੱਧਾਧਾਰੀ। ਦੋ ਚਾਰ ਗਾਈਆਂ ਨੇ ਜੋ ਬਨ ਵਿੱਚ ਚਰ ਲੈਂਦੀਆਂ ਨੇ ਤੇ ਮਹਾਤਮਾ ਨੂੰ ਦੁੱਧ ਦੇ ਛੱਡਦੀਆਂ ਨੇ। ਉਸ ਦੀ ਅਸੀਸ ਜ਼ਰੂਰ ਕੋਈ ਸਹਾਇਤਾ ਕਰੇਗੀ। ਇਧਰ ਆਪਣੀ ਸੈਨਾ ਹੋਰ ਵਧਾਉਣੀ ਚਾਹੀਏ ਔਰ ਉਧਰ ਵੀ ਆਸ ਉਮੀਦ ਰੱਖਣੀ ਚਾਹੀਏ। ਤੁਸੀਂ ਮਾਤਾ ਜੀ ਨੂੰ ਆਪ ਮਨਾਓ ਕਿ ਹੁਣ ਸਮਾਂ ਆ ਗਿਆ ਹੈ ਕਿ ਉਹ ਵੱਡੀ ਪੁਰਾਤਨ ਖਜ਼ਾਨੇ ਦੀਆਂ ਕੁੰਜੀਆਂ ਆਪ ਨੂੰ ਦੇ ਦੇਣ, ਜੋ ਔਕੜਾਂ ਵਾਸਤੇ ਪਿਛਲੇ ਰਾਜੇ ਸੰਭਾਲ ਕੇ ਜਮ੍ਹਾਂ ਕਰ ਗਏ ਸਨ। ਇਸ ਤੋਂ ਉੱਪਰ ਔਕੜ ਦਾ ਸਮਾਂ ਹੋਰ ਕਿਹੜਾ ਹੋ ਸਕਦਾ ਹੈ? ਰਾਜਾ ਜੀ ਕਹਿਣ ਲੱਗੇ, ਠੀਕ ਤੇ ਹੈ ਗੱਲ, ਪਰ ਤਰੀਮਤਾਂ ਤੇ ਫੇਰ ਬਿਰਧ ਘੱਟ ਹੀ ਆਖੇ ਲੱਗਦੀਆਂ ਨੇ। ਅੱਛਾ, ਯਤਨ ਕਰ ਦੇਖਦੇ ਹਾਂ, ਮਾਂ ਹੈ, ਮੰਨ ਜਾਏਗੀ। ਹਾਂ ਹਾਂ ਮੰਤਰੀ, ਫਿਰ ਬ੍ਰਾਹਮਣ ਵੱਲ ਕਦ ਚੱਲੀਏ? ਹਰਜੀ ਕਹਿਣ ਲੱਗੇ, ਤੁਸੀਂ ਅੱਜ ਮਾਤਾ ਜੀ ਨਾਲ ਗੱਲਬਾਤ ਕਰੋ, ਮੈਂ ਬਖਸ਼ੀ ਜੀ ਨਾਲ ਫੌਜ ਵਧਾਉਣ ਤੇ ਜੰਗੀ ਸਮਾਨ ਵਧੇਰੇ ਇਕੱਠਾ ਕਰਨ ਦੀ ਤਜਵੀਜ਼ ਕਰਦਾ ਹਾਂ। ਉਸ ਵੱਲ ਕੱਲ ਤੜਕੇ ਟੁਰ ਪਈਏ, ਸ਼ਿਕਾਰ ਦੇ ਬਹਾਨੇ ਚੱਲਾਂਗੇ ਤੇ ਫਿਰ ਸ਼ਿਕਾਰ ਵਿੱਚ ਹੀ ਉਸ ਨੂੰ ਮਿਲਣੇ ਦਾ ਸਮਾਂ ਕੱਢ ਲਵਾਂਗੇ। ਦੱਸ ਕੇ ਜਾਣਾ ਠੀਕ ਨਹੀਂ ਹੈ। ਰਾਜਾ ਜੀ ਨੇ ਪੁੱਛਿਆ, ਕਿੱਥੇ ਕੁ ਹੈ? ਮੰਤਰੀ ਜਵਾਬ ਦੇਣ ਲੱਗਾ, ਕੋਈ ਆਪਣੀ ਮਹਿਲਾਂ ਤੋਂ ਪੰਜੀ ਜਾਂ ਛੱਬੀ ਕੋਹ ਪਰ ਸਾਡੇ ਸ਼ਹਿਰ ਤੋਂ ਪੂਰਬ ਉੱਤਰ ਵੱਲ ਜਮਨਾ ਕਿਨਾਰੇ ਕਾਲਸੀ ਪਿੰਡ ਹੈ। ਉਹ ਕੁਛ ਚੜ੍ਹਾਈ ਚੜ੍ਹ ਕੇ ਫਿਰ ਅੱਗੇ ਡੇਢ ਕੁ ਕੋਹ ਉਰੇ ਸਾਡੇ ਵਾਲੇ ਪਾਸੇ ਕਿਨਾਰੇ ਤੇ ਜਿੱਥੇ ਕੋ ਪਹਾੜੀ ਨਦੀ ਟੈਂਸਾ ਜਮਨਾ ਦਾ ਸੰਗਮ ਹੈ ਨਾ, ਉੱਥੇ ਕੁ ਵਾਰ ਕੁਛ ਪੱਧਰ ਜਿਹੀ ਹੈ ਥੋੜੀ, ਉਸੇ ਬਣ ਵਿੱਚ ਇੱਕ ਕੁਟੀ ਹੈ ਤੇ ਗਿਰਦੇ ਛਾਪਿਆਂ ਦਾ ਬੜਾ ਤਗੜਾ ਵਾੜਾ ਹੈ, ਵਿੱਚ ਬੜਾ ਖੁੱਲਾ ਜਿਹਾ ਵਿਹੜਾ ਹੈ।
ਚਲੋ ਠੀਕ ਹੈ, ਬਹੁਤਾ ਦੂਰ ਨਹੀਂ ਹੈ, ਰਾਜਾ ਜੀ ਨੇ ਉੱਤਰ ਦਿੱਤਾ। ਇਸ ਪ੍ਰਕਾਰ ਗੱਲਾਂ ਬਾਤਾਂ ਕਰਕੇ ਰਾਜਾ ਤੇ ਵਜ਼ੀਰ ਜੀ ਵਿਦਾ ਹੋਏ ਤੇ ਬਖਸ਼ੀਖਾਨੇ ਜਾ ਕੇ ਆਪਣੇ ਰਿਆਸਤ ਦੀ ਰੱਖਿਆ ਦੇ ਵਧੇਰੇ ਸਮਾਨ ਦੀ ਡੌਲ ਡੀਲ ਡੌਲਦੇ ਰਹੇ। ਉਧਰ ਰਾਜਾ ਜੀ ਨੇ ਆਪਣੀ ਮਾਤਾ ਨਾਲ ਯਤਨ ਲਾ ਕੇ ਪੁਰਾਣੇ ਭੰਡਾਰੇ ਵਿੱਚੋਂ ਚੋਖੀ ਮਾਇਆ ਰਿਆਸਤ ਦੀ ਰੱਖਿਆ ਦੀ ਨਵੀਂ ਤਜਵੀਜ਼ ਪਰ ਖਰਚ ਕਰਨ ਲਈ ਕਢਾ ਲਈ। ਅਗਲੇ ਦਿਨ ਰਾਜਾ ਮੇਦਨੀ ਪ੍ਰਕਾਸ਼ ਸ਼ਿਕਾਰ ਚੜ੍ਹਿਆ, ਨਾਲੇ ਵਜ਼ੀਰ ਤੇ ਕੁਝ ਸਿਪਾਹੀ ਚੜ੍ਹੇ। ਰਸਤੇ ਵਿੱਚ ਬਖਸ਼ੀ ਨਾਲ ਨਵੀਆਂ ਤਜਵੀਜ਼ਾਂ ਤੇ ਬਹਿਸ ਤੇ ਵਿਚਾਰ ਹੁੰਦੀ ਰਹੀ। ਵਜ਼ੀਰ ਨੇ ਡੇਰਾ ਉਸ ਟਿਕਾਣੇ ਤੋਂ ਕੋਹ ਦੀ ਵਿੱਥ ਉੱਤੇ ਉਰੇ ਜਿਹੇ ਲਵਾ ਲਿਆ। ਦਿਨ ਦਾ ਤੀਜਾ ਪਹਿਰ, ਜਿਹਨੂੰ ਲੌਢਾ ਵੇਲਾ ਕਹਿੰਦੇ ਨੇ, ਲਗਭਗ ਰਾਜਾ ਤੇ ਵਜ਼ੀਰ ਘੋੜੇ ਚੜ੍ਹ ਸੈਰ ਨੂੰ ਨਿਕਲੇ ਤੇ ਹੌਲੀ-ਹੌਲੀ ਬ੍ਰਾਹਮਣ ਦੀ ਕੁਟੀ ਪਾਸ ਜਾ ਨਿਕਲੇ। ਰਾਜਾ ਉਰੇ ਠਹਿਰ ਗਿਆ ਤੇ ਵਜ਼ੀਰ ਘੋੜਾ ਬ੍ਰਿਛ ਨਾਲ ਬੰਨ੍ਹ ਕੇ ਅੰਦਰ ਗਿਆ। ਬ੍ਰਾਹਮਣ ਜੀ ਉਸ ਵੇਲੇ ਵਾੜੇ ਦੇ ਵਿਹੜੇ ਵਿੱਚ ਇੱਕ ਪੱਥਰ ਦੀ ਸਿਲਾ ਤੇ ਘਾਹ ਦੀ ਸੱਫ ਵਿਛਾਈ ਬੈਠੇ ਸਨ। ਉਮਰ ਕੋਈ ਲਗਭਗ ਸੌ ਬਰਸ ਦੇ ਲਾਗੇ ਚਾਗੇ ਹੋਏਗੀ। ਸਰੀਰ ਬਸ ਹੱਡੀਆਂ ਹੀ ਜਾਪਦਾ ਸੀ, ਮਾਸ ਤਾਂ ਵਿੱਚੋਂ ਗੁੰਮ ਹੀ ਲੱਭਦਾ ਸੀ, ਪਰ ਚਿਹਰੇ ਪਰ ਬਹੁਤ ਆਭਾ ਸੀ, ਚਮਕ ਦਮਕ ਸੀ। ਪਿੱਠ ਵਿੱਚ ਸਿੱਧਾਪਣ ਨਹੀਂ ਸੀ, ਥੋੜਾ ਝੁਕ ਗਿਆ ਸੀ ਔਰ ਨਿਰਬਲਤਾਈ ਦੇ ਪੂਰੇ ਨਿਸ਼ਾਨ ਦਿਸਦੇ ਸਨ। ਵਜ਼ੀਰ ਨੇ ਅੱਗੇ ਵਧ ਕੇ ਪ੍ਰਣਾਮ ਕੀਤੀ। ਰਿਸ਼ੀ ਨੇ ਪਛਾਣਿਆ, ਆਸ਼ੀਰਵਾਦ ਦਿੱਤੀ ਤੇ ਕਿਹਾ, ਆਓ ਬੈਠੋ। ਵਜ਼ੀਰ ਨੇ ਬਿਨੈ ਕੀਤੀ ਕਿ ਬਾਹਰ ਰਾਜਾ ਜੀ ਵੀ ਆਏ ਹਨ, ਜੇ ਆਪ ਜੀ ਦੀ ਆਗਿਆ ਹੋਵੇ ਤਾਂ ਆ ਜਾਣ। ਇਹ ਸੁਣ ਕੇ ਬ੍ਰਾਹਮਣ ਕੰਬਦਾ ਕੰਬਦਾ ਉੱਠਣ ਲੱਗਾ ਤੇ ਬੋਲਿਆ, ਸ੍ਰੀ ਕ੍ਰਿਸ਼ਨ ਜੀ ਦਾ ਵਾਕ ਹੈ, ਮਨੁੱਖਾਂ ਵਿੱਚ ਮੈਂ ਰਾਜਾ ਹਾਂ। ਆਓ ਭਾਗ, ਰਾਜੇ ਹੀ ਹੋ ਕੇ ਆਓ, ਆਓ ਤੇ ਸਹੀ। ਪਰ ਵਜ਼ੀਰ ਨੇ ਬਾਂਹ ਫੜ ਕੇ ਬਹਾਲ ਦਿੱਤਾ ਤੇ ਕਿਹਾ, ਆਪ ਬਿਰਾਜੀਏ, ਰਾਜਾ ਜੀ ਆਪ ਆ ਜਾਣਗੇ। ਉਹ ਆਪ ਦੇ ਦੁਆਰੇ ਰਾਜਾ ਹੋ ਕੇ ਨਹੀਂ ਆਏ, ਅਸ਼ੀਰਵਾਦ ਵਾਸਤੇ ਆਏ ਹਨ। ਆਪ ਧਰਮ ਮੂਰਤੀ ਹੋ, ਵੱਡੇ ਹੋ, ਫਿਰ ਬੰਦਗੀਵਾਨ ਹੋ। ਇਹ ਕਹਿ ਕੇ ਵਜ਼ੀਰ ਬਾਹਰ ਗਿਆ ਤੇ ਰਾਜਾ ਜੀ ਨੂੰ ਨਾਲ ਲੈ ਕੇ ਅੰਦਰ ਆ ਗਿਆ। ਦੋਹਾਂ ਨੇ ਦੂਰੋਂ ਹੀ ਸੀਸ ਨਿਵਾਇਆ।
ਪਰ ਬੁੱਢੇ ਲੇਕਿਨ ਅੰਦਰਲੇ ਸਾਹਸ ਵਾਲੇ ਬ੍ਰਾਹਮਣ ਨੇ ਕਿਹਾ, ਆਹੋ ਭਾਗ, ਧੰਨ ਭਾਗ, ਰਾਜਾ ਜੀ ਹੋ ਕੇ ਆਓ, ਜੀ ਆਇਆਂ ਨੂੰ। ਰਿਸ਼ੀ ਜੀ ਦੇ ਅੰਦਰ ਕ੍ਰਿਸ਼ਨ ਜੀ ਦਾ ਵਾਕ ਗੂੰਜ ਰਿਹਾ ਸੀ ਕਿ ਮੈਂ ਹੀ ਰਾਜਿਆਂ ਵਿੱਚ ਪ੍ਰਵੇਸ਼ ਹਾਂ। ਥੋੜਾ ਚਿਰ ਆਪੋ ਵਿੱਚ ਆਦਰ ਸਤਿਕਾਰ ਕੁਸ਼ਲ ਆਨੰਦ ਪੁੱਛ ਕੇ ਫਿਰ ਮਤਲਬ ਦੀ ਗੱਲ ਛਿੜ ਪਈ। ਰਿਸ਼ੀ ਨੇ ਸਾਰੀ ਗੱਲ ਸੁਣ ਕੇ ਕਿਹਾ, ਹੇ ਰਾਜਨ, ਮੈਂ ਇਸ ਰਾਜ ਵਿੱਚ ਬੈਠ ਕੇ ਤਪ ਕੀਤਾ ਹੈ, ਤੇਰੀ ਰਾਜਹਾਨੀ ਮੈਂ ਨਹੀਂ ਦੇਖ ਸਕਦਾ। ਭਗਵਾਨ ਕਿਰਪਾ ਕਰੇ ਰਾਜ ਅਟਲ ਹੋਵੇ, ਪਰ ਸੰਸਾਰ ਵਿੱਚ ਫਤਿਹ ਸ਼ਾਹ ਤੇ ਭੀਮ ਚੰਦ ਦੋ ਰਲੇ ਹੋਏ ਤੇਰੇ ਤੇ ਭਾਰੂ ਹਨ, ਤੇ ਸਿੱਧੀ ਮੰਡਲ ਵਿੱਚ ਰਾਮ ਰਾਏ ਜੋਗੀ ਹੈ, ਸਿੱਧੀਆਂ ਵਿਭੂਤੀਆਂ ਤੇ ਉਸ ਦਾ ਪੂਰਾ ਵਸੀਕਾਰ ਹੈ। ਮੈਂ ਗਰੀਬ ਤਾਂ ਦਰਸ਼ਨ ਦੀ ਆਸ ਵਿੱਚ ਬੁੱਢਾ ਹੋ ਗਿਆ। ਵਿਭੂਤੀਆਂ ਤੋਂ ਮੇਰੇ ਗੁਰੂ ਨੇ ਮੈਨੂੰ ਹੋੜਿਆ ਸੀ ਤੇ ਮੈਂ ਆਪ ਵੀ ਇਸ ਪਾਸੇ ਰੁਚੀ ਨਾ ਕੀਤੀ। ਸਾਰਾ ਬਲ ਇਸੇ ਗੱਲ ਵੱਲ ਲੱਗਾ ਕਿ ਪ੍ਰਤੱਖ ਭਾਵੇਂ ਅੰਦਰ ਖਾਤੇ ਦਰਸ਼ਨ ਪਾਵਾਂ, ਚਾਹੇ ਦਰਸ਼ਨ ਦੇਖਾਂ, ਚਾਹੇ ਦਰਸ਼ਨ ਸਮਾਵਾਂ, ਪਰ ਮੇਰੀ ਆਸ ਨਹੀਂ ਪੁੱਗੀ। ਬੜਾ ਠੰਡਾ ਹੌਕਾ ਲਿਆ। ਵਜ਼ੀਰ ਕਹਿਣ ਲੱਗੇ, ਰਿਸ਼ੀ ਜੀ ਖਿਮਾ ਕਰਨੀ, ਅਸਾਂ ਆਪ ਦੇ ਕੇਵਲ ਬ੍ਰਹਮ ਦਰਸ਼ਨ ਨਿਮਿਤ ਲੱਗ ਰਹੇ ਸਮੇਂ ਵਿੱਚ ਵਿਘਨ ਪਾਇਆ ਹੈ। ਅਸੀਂ ਲੋੜਵੰਦ ਲੋਕ ਹਾਂ, ਬਿਰਥਾਵੰਦ ਆਪਣੇ ਲਈ ਕਾਹਲਾ ਹੁੰਦਾ ਹੈ, ਇਸ ਲਈ ਬੇਨਤੀ ਕਰ ਦਿੱਤੀ ਹੈ। ਰਿਸ਼ੀ ਜੀ ਕਿਵੇਂ ਆਖੋ, ਰਾਜਾ ਪਰਜਾ ਦਾ ਰਖਵਾਲਾ ਹੈ, ਰਾਜ ਵਿੱਚ ਵਸਦਿਆਂ ਰਾਜ ਦੀ ਰੱਖਿਆ ਸਭ ਦਾ ਧਰਮ ਹੈ। ਮੈਂ ਇਸ ਰਾਜ ਵਿੱਚ ਸੁਖ ਪਾਇਆ ਹੈ, ਆਪ ਦਾ ਆਉਣਾ ਵਿਘਨਕਾਰੀ ਨਹੀਂ ਹੈ। ਭਗਵਾਨ ਸਹਾਇਤਾ ਕਰੇ, ਮੇਰੀ ਅਸ਼ੀਰਵਾਦ ਹੈ। ਪਰ ਹਾਂ, ਇਹ ਕਹਿ ਕੇ ਬੁੱਢੇ ਚਿਹਰੇ ਤੇ ਇੱਕ ਚਮਕ ਆ ਗਈ। ਢਿਲਕਦੀ ਮਾਸ ਦੀਆਂ ਝੁੜੀਆਂ ਵਿੱਚ ਇੱਕ ਚਾਨਣ ਜਿਹਾ ਫੇਰਾ ਪਾ ਗਿਆ। ਸਿਰ ਹਿਲਾਵੇ ਤੇ ਅੱਖਾਂ ਮੀਟ ਮੀਟ ਜਾਣ, ਕਦੀ ਉੱਪਰ ਆਕਾਸ਼ਾਂ ਵੱਲ ਤੱਕੇ, ਕਦੀ ਆਪਣੇ ਆਪ ਹੱਥ ਜੋੜ ਜਾਣ। ਇਹਨਾਂ ਅੱਖਾਂ ਵਿੱਚ ਇੱਕ ਵਾਰੀ ਬਿਜਲੀ ਵਰਗੀ ਦਮਕ ਆ ਗਈ। ਫਿਰ ਨੈਣ ਭਰ ਆਏ ਤੇ ਕੁਝ ਚਿਰ ਚੁੱਪ ਰਹਿ ਕੇ ਬੋਲਿਆ, ਹੇ ਰਾਜਨ, ਇਹ ਕਲੂ ਕਾਲ ਹੈ ਤੇ ਕਲੂ ਦੇ ਵੀ ਤ੍ਰੈ ਪੈਰ ਖਿਸੇ ਹੋਏ ਹਨ।
ਇਸ ਵੇਲੇ ਇੱਕ ਭਾਰੀ ਅਵਤਾਰ ਦਾ ਆਗਮ ਹੈ। ਹਾਂ, ਉਹ ਆਇਆ ਹੈ ਤੇ ਵਿਚਰ ਰਿਹਾ ਹੈ, ਪਰ ਮੈਨੂੰ ਪਤਾ ਨਹੀਂ ਹੈ। ਜੇ ਕਦੀ ਤੂੰ ਉਸ ਦੇ ਦਰਸ਼ਨ ਕਰੇ ਤਾਂ ਨਿਸ਼ਚੈ ਕਲਿਆਣ ਹੋਵੇ। ਰਾਜਾ ਅਚਰਜਤਾ ਨਾਲ ਅੱਗੋਂ ਬੋਲਿਆ, ਰਿਸ਼ੀ ਜੀ, ਬਿਨਾਂ ਪਤੇ ਕੀਕੂੰ ਪਾਈਏ? ਬ੍ਰਾਹਮਣ ਕਹਿਣ ਲੱਗਾ, ਰਾਜਨ, ਮੈਨੂੰ ਉਂਝ ਥਾਉ ਕੋਈ ਨਹੀਂ ਹੈ। ਮੈਂ ਪਹਿਲੀ ਉਮਰੇ ਮੂਰਤੀ ਦਾ ਧਿਆਨ ਧਰਦਾ ਰਿਹਾ ਸਾਂ, ਫਿਰ ਮੈਨੂੰ ਰਾਹ ਪਾਉਣ ਵਾਲਾ ਮਿਲਿਆ ਤੇ ਮੈਂ ਸਾਖਸ਼ਾਤ ਉਸ ਦੇ ਧਿਆਨ ਮਗਨ ਰਿਹਾ। ਉਸਨੇ ਮੈਨੂੰ ਫਿਰ ਚਤੁਰਭੁਜ ਮੂਰਤੀ ਦੇ ਧਿਆਨ ਵਿੱਚ ਲਾਇਆ। ਮੇਰੀ ਆਰਬਲਾ ਤਾਂ ਇਸੇ ਤਰ੍ਹਾਂ ਹੀ ਗੁਜ਼ਰੀ ਹੈ। ਸਿੱਖ ਇਹ ਰਹੀ ਕਿ ਜੋ ਮੂਰਤੀ ਮੈਂ ਆਪਣੇ ਖਿਆਲ ਵਿਖੇ ਬੰਨ੍ਹਦਾ ਹਾਂ, ਉਹ ਕਦੇ ਜਿਉਂਦੀ ਹੋ ਕੇ ਮਿਲੇ, ਚਾਹੇ ਮਨੁੱਖਾਂ ਵਾਂਗ, ਚਾਹੇ ਕਿਸੇ ਆਤਮ ਤਰੀਕੇ ਵਿੱਚ, ਪਰ ਆਸ ਨਾ ਪੁੱਗੇ। ਹੁਣ ਕੁਛ ਦਿਨ ਹੋਏ ਤਾਂ ਮੈਂ ਬੈਠੇ ਬੈਠੇ ਇੱਕ ਸੁਪਨਾ ਦੇਖਿਆ। ਇੱਕ ਕੋਈ ਦਿਵੈ ਮੂਰਤੀ ਹੈ। ਉਹਨਾਂ ਮੈਨੂੰ ਆਖਿਆ, ਕਿਉਂ ਮੂਰਤਾਂ ਬੰਨ੍ਹ ਬੰਨ੍ਹ ਖਪਦਾ ਹੈ? ਮਨੁੱਖ ਰੂਪ ਵਿੱਚ ਜਗਤ ਪਰ ਆਏ ਹੋਏ ਹਨ ਤੇ ਜਗਤ ਦੇ ਰੱਖਿਅਕ ਹੋ ਕੇ ਵਿਚਰ ਰਹੇ ਹਨ। ਜੁੱਧ ਜੰਗ ਰਚਾਉਣ ਦੇ ਆਰਾਂ ਵਿੱਚ ਹਨ। ਯੋਧੇ ਤੇ ਰਜੋਗੁਣੀ ਦਿਸਦੇ ਹਨ, ਪਰ ਹੈਨ ਧੁਰੋਂ ਨਿਰੰਕਾਰੀ ਅਵਤਾਰ ਤੇ ਜਗਤ ਰੱਖਿਅਕ। ਹੇ ਰਾਜਨ, ਜੇ ਮੈਂ ਵੇਖਾਂ ਤਾਂ ਪਛਾਣ ਲਵਾਂ। ਉਹਨਾਂ ਦੀ ਨਵ ਉਮਰਾ ਹੈ, ਦਿਵਯ ਮੂਰਤੀ ਹੈ, ਪ੍ਰਕਾਸ਼ ਹੀ ਪ੍ਰਕਾਸ਼ ਰੂਪ ਹਨ, ਰਸ ਹੀ ਰਸ ਹੈ, ਪਰ ਸ਼ਸਤਰਧਾਰੀ ਹਨ ਤੇ ਠਾਠ ਰਾਜਸੀ ਹੈ।